ਮੈਟਰੋ ਵੈਨਕੂਵਰ ਦੇ ਵਿੱਚ Surrey ਲੈਂਗਲੇ Sky train extension ਬਣਾਉਣ ਦੀ ਕੁੱਲ ਲਾਗਤ ਦੇ ਵਿੱਚ 2 ਬਿਲੀਅਨ ਡਾਲਰ ਦਾ ਵਾਧਾ ਹੋਇਆ ਹੈ ਤੇ ਪ੍ਰੋਜੈਕਟ ਦੇ ਵਿੱਚ ਇੱਕ ਸਾਲ ਦੀ ਦੇਰੀ ਹੋਈ ਹੈ। ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ Sky ਟ੍ਰੇਨ ਦੇ ਲੈਂਗਲੇ ਦੇ ਵਿੱਚ 16 ਕਿਲੋਮੀਟਰ ਵਿਸਤਾਰ ਦਾ ਬਜਟ ਹੁਣ 5996 ਅਰਬ ਡਾਲਰ ਹੋਣ ਦਾ ਅਨੁਮਾਨ ਹੈ, ਜੋ ਅਸਲ ਦੇ ਵਿੱਚ 4 ਅਰਬ ਡਾਲਰ ਤੋਂ ਵੱਧ ਹੈ। ਇਹ ਪ੍ਰੋਜੈਕਟ 2028 ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਸੀ, ਪਰ ਵਿਭਾਗ ਦੇ ਵੱਲੋਂ ਹੁਣ ਇਸ ਦੇ 2029 ਦੇ ਅਖੀਰ ਦੇ ਵਿੱਚ ਸੇਵਾ ਦੇ ਵਿੱਚ ਆਉਣ ਦੀ ਉਮੀਦ ਜਤਾਈ ਗਈ ਹੈ। ਇਸ ਦੇਰੀ ਦਾ ਕਾਰਨ ਬਾਜ਼ਾਰ ਦੇ ਮੌਜੂਦਾ ਮਾਹੌਲ ਨੂੰ ਦੱਸਿਆ ਜਾ ਰਿਹਾ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ BC ਵਿੱਚ ਮਹੱਤਵਪੂਰਨ ਮਾਰਕੀਟ ਚੁਣੌਤੀਆਂ ਦੇ ਸਮੇਂ ਬਣਾਇਆ ਜਾ ਰਿਹਾ ਹੈ ਤੇ ਪ੍ਰੋਜੈਕਟ ਦੀ ਲਾਗਤ ਵੱਧਦੀ ਮਹਿੰਗਾਈ ਅਤੇ ਲੇਬਰ ਮਾਰਕੀਟ ਦੀਆਂ ਚੁਣੌਤੀਆਂ ਨੂੰ ਦਰਸਾਉਂਦੀ ਹੈ। ਡਿਪਾਰਟਮੈਂਟ ਦਾ ਕਹਿਣਾ ਹੈ ਕਿ ਲੈਂਗਲੇ ਤੋਂ ਡਾਊਨਟਾਊਨ ਵੈਨਕੂਵਰ ਤੱਕ ਦੀ ਯਾਤਰਾ ਸਿਰਫ 1 ਘੰਟੇ ਤੱਕ ਦੀ ਹੋਵੇਗੀ। ਦੂਜੇ ਪਾਸੇ BC ਦੇ ਕੰਜ਼ਰਵੇਟਿਵ ਆਗੂ ਜੌਨ ਰਸਟੈਡ ਨੇ ਇਸ ਦੀ ਆਲੋਚਨਾ ਕਰਦਿਆਂ ਕਿਹਾ ਹੈ ਕਿ 2 ਬਿਲੀਅਨ ਡਾਲਰ ਦਾ ਵਾਧਾ ਪੂਰੀ ਤਰ੍ਹਾਂ ਸ਼ਰਮਨਾਕ ਹੈ, ਜੋ NDP ਸਰਕਾਰ ਦੀ ਇੱਕ ਮਹੱਤਵਪੂਰਨ ਬੁਨਿਆਦੀ ਢਾਂਚਾ ਪ੍ਰੋਜੈਕਟ ਦਾ ਪ੍ਰਬੰਧਨ ਕਰਨ ਵਿੱਚ ਅਸਮਰੱਥਾ ਨੂੰ ਦਰਸਾਉਂਦਾ ਹੈ। ਦੱਸ ਦਈਏ ਕਿ Surrey ਲੈਂਗਲੇ Sky train project ਨੂੰ ਇਸ ਖੇਤਰ ਦੇ ਵਿੱਚ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਇਸ ਨਾਲ Surrey ਸ਼ਹਿਰ ਦੇ ਕਈ ਮਹੱਤਵਪੂਰਨ ਇਲਾਕੇ Sky ਟ੍ਰੇਨ ਨਾਲ ਜੁੜਨਗੇ, ਜਿਸ ਨਾਲ ਸ਼ਹਿਰ ਦੀ ਵੱਧ ਰਹੀ ਆਬਾਦੀ ਨੂੰ ਪਬਲਿਕ ਟ੍ਰਾਂਜ਼ਿਟ ਤੇ ਨਿਰਭਰ ਉਹ ਹੋ ਸਕਦੇ ਨੇ। ਇਸ ਤੋਂ ਇਲਾਵਾ ਪ੍ਰੋਵਿੰਸ਼ੀਅਲ ਸਰਕਾਰ Sky ਟ੍ਰੇਨ ਦੇ ਨਜ਼ਦੀਕ ਹਾਊਸਿੰਗ ਨੂੰ ਵਧਾਉਣਾ ਚਾਹੁੰਦੀ ਹੈ, ਤਾਂ ਜੋ ਜ਼ਿਆਦਾ ਲੋਕ ਕੌਂਡੋ ਦੇ ਵਿੱਚ ਰਹਿਣ ਅਤੇ ਕਾਰ ਦੀ ਵਰਤੋਂ ਘੱਟ ਕਰਨ। ਤੇ ਇਸ ਤੋਂ ਇਲਾਵਾ ਮੇਅਰਸ ਕੌਂਸਲ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਪਬਲਿਕ ਟ੍ਰਾਂਜ਼ਿਟ ਸੇਵਾਵਾਂ ਦੇ ਵਿੱਚ ਵਾਧਾ ਕੀਤਾ ਜਾਏ, ਤਾਂ ਜੋ ਰੀਜਨ ਦੇ ਵਿੱਚ ਵੱਧ ਰਹੀ ਆਬਾਦੀ ਨੂੰ ਪਬਲਿਕ ਟ੍ਰਾਂਜ਼ਿਟ ਨਾਲ ਜੋੜਿਆ ਜਾਏ। ਪਰ ਪਿਛਲੇ ਸਮੇਂ ਦੌਰਾਨ ਟਰਾਂਸਲਿੰਕ ਵੱਲੋਂ ਜੋ ਰਿਪੋਰਟ ਸਾਂਝੀ ਕੀਤੀ ਗਈ ਹੈ, ਇਸ ਨੇ ਚਿੰਤਾਵਾਂ ਵਧਾ ਦਿੱਤੀਆਂ ਨੇ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇ ਕੋਈ ਨਵਾਂ ਫੰਡਿੰਗ ਮਾਡਲ ਨਹੀਂ ਮਿਲਦਾ ਤਾਂ ਉਸ ਨੂੰ ਸੇਵਾਵਾਂ ਨੂੰ 50% ਤੱਕ ਘਟਾਉਣਾ ਪਵੇਗਾ। ਮੇਅਰਸ ਦੀ ਕੌਂਸਲ ਦੇ ਨਾਲ ਸਾਂਝੀ ਕੀਤੀ ਗਈ ਇੱਕ ਰਿਪੋਰਟ ਵਿੱਚ ਟਰਾਂਸਲਿੰਕ ਦਾ ਕਹਿਣਾ ਹੈ ਕਿ 2025 ਦੇ ਅੰਤ ਤੱਕ ਕਟੌਤੀਆਂ ਦੀ ਜ਼ਰੂਰਤ ਹੋਵੇਗੀ। ਟਰਾਂਸਲਿੰਕ ਹਰ ਸਾਲ ਲਗਭਗ ਡਾਲਰ 6000 ਮਿਲੀਅਨ ਦੇ ਫੰਡਿੰਗ ਗੈਪ ਦਾ ਸਾਹਮਣਾ ਕਰ ਰਿਹਾ ਹੈ। ਮੈਟਰੋ ਵੈਨਕੂਵਰ ਰੀਜਨ ਵਿੱਚ ਸਰਵਿਸ ਨੂੰ ਠੀਕ ਢੰਗ ਨਾਲ ਚਲਾਉਣ ਲਈ ਫੰਡ ਨਾਕਾਫੀ ਹੈ। ਜੇਕਰ ਬਜਟ ਬੈਲੈਂਸ ਨਹੀਂ ਹੁੰਦਾ ਤਾਂ ਸਰਵਿਸ ਵਿੱਚ ਕੱਟ ਲਗਾਉਣਾ ਹੀ ਪਵੇਗਾ। ਬੇਸ਼ੱਕ 90 ਮਿਲੀਅਨ ਡਾਲਰ ਦਾ ਐਲਾਨ ਟਰਾਂਸਲਿੰਕ ਨੇ ਕੀਤਾ ਹੈ, ਪਰ ਇਸ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਵੇਗਾ। ਰਿਪੋਰਟ ਦੇ ਅਨੁਸਾਰ ਡਾਲਰ 600 ਮਿਲੀਅਨ ਬਜਟ ਦੀ ਘਾਟ ਦਾ ਮਤਲਬ ਸੇਵਾਵਾਂ ਵਿੱਚ ਇੱਕ ਮਹੱਤਵਪੂਰਨ ਕਟੌਤੀ ਹੋਵੇਗੀ। ਬੱਸ ਸਰਵਿਸ ਦੇ ਵਿੱਚ 50% ਕੱਟ ਅਤੇ Sky ਟ੍ਰੇਨ ਅਤੇ ਸੀ ਬੱਸ ਸਰਵਿਸ ਦੇ ਵਿੱਚ ਲਗਭਗ 30% ਦਾ ਕੱਟ ਲਾਉਣਾ ਪਵੇਗਾ। ਇਸ ਤੋਂ ਇਲਾਵਾ West Coast Express commuter service ਨੂੰ ਸੰਭਾਵੀ ਤੌਰ ਤੇ ਬੰਦ ਕਰਨਾ ਸ਼ਾਮਿਲ ਹੋਵੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਮੀਗ੍ਰੇਸ਼ਨ ਮੁੱਦੇ ਦੀ, ਜਿਸ ਦੇ ਵਿੱਚ ਨਵੀਆਂ-ਨਵੀਆਂ ਤੇ ਸਖਤ ਤਬਦੀਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਇੱਕ ਐਪ ਨੂੰ ਲਾਗੂ ਕਰਨ ਦੀ ਯੋਜਨਾ ਬਣਾ ਰਹੀ ਹੈ, ਜੋ ਚਿਹਰੇ ਦੀ ਪਛਾਣ ਕਰਨ ਵਾਲੀ ਤਕਨੀਕ ਦੀ ਵਰਤੋਂ ਕਰਦੀ ਹੈ।
ਤਾਂ ਜੋ ਉਹਨਾਂ ਲੋਕਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ ਜਿਨ੍ਹਾਂ ਨੂੰ ਦੇਸ਼ ਤੋਂ ਡਿਪੋਰਟ ਕਰਨ ਦਾ ਹੁਕਮ ਦਿੱਤਾ ਗਿਆ ਹੈ। ਮੋਬਾਈਲ ਰਿਪੋਰਟਿੰਗ ਐਪ ਕਿਸੇ ਵਿਅਕਤੀ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਲਈ ਬਾਇਓਮੈਟ੍ਰਿਕਸ ਦੀ ਵਰਤੋਂ ਕਰੇਗੀ ਤੇ ਜਦੋਂ ਉਹ ਐਪ ਨੂੰ ਚੈੱਕ ਇਨ ਦੇ ਲਈ ਵਰਤਦਾ ਹੈ ਤਾਂ ਉਸ ਦੇ ਟਿਕਾਣੇ ਦੇ ਡੇਟਾ ਨੂੰ ਰਿਕਾਰਡ ਵੀ ਕੀਤਾ ਜਾਏਗਾ। ਜਾਣਕਾਰੀ ਤੱਕ ਪਹੁੰਚ ਰਾਹੀਂ ਪ੍ਰਾਪਤ ਕੀਤੇ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ CBSA ਨੇ 2021 ਤੋਂ ਪਹਿਲਾਂ ਅਜਿਹੀ ਐਪ ਦਾ ਪ੍ਰਸਤਾਵ ਕੀਤਾ ਹੈ। ਇੱਕ ਬੁਲਾਰੇ ਨੇ ਪੁਸ਼ਟੀ ਕੀਤੀ ਹੈ ਕਿ ਰਿਪੋਰਟ ਇਨ ਨਾਮ ਦੀ ਜਿਹੜੀ ਐਪ ਹੈ, ਇਸ ਫਾਲ ਦੇ ਵਿੱਚ ਲਾਂਚ ਕੀਤੀ ਜਾਏਗੀ। ਮਾਹਰ ਬਹੁਤ ਸਾਰੀਆਂ ਚਿੰਤਾਵਾਂ ਨੂੰ ਵੀ ਫਲੈਗ ਕਰ ਰਹੇ ਨੇ। ਉਪਭੋਗਤਾ ਦੀ ਸਹਿਮਤੀ ਦੀ ਵੈਲਿਡਿਟੀ ਤੇ ਸੰਭਾਵੀ ਪ੍ਰਾਈਵੇਸੀ ਤੇ ਸਵਾਲ ਉੱਠ ਰਹੇ ਨੇ ਕਿ ਟੈਕਨੋਲੋਜੀ ਆਪਣੇ ਫੈਸਲੇ ਕਿਵੇਂ ਲੈਂਦੀ ਹੈ। ਹਰ ਸਾਲ ਲਗਭਗ 2000 ਲੋਕ ਜਿਨ੍ਹਾਂ ਨੂੰ ਦੇਸ਼ ਛੱਡਣ ਦਾ ਹੁਕਮ ਦਿੱਤਾ ਗਿਆ ਹੈ, ਦਿਖਾਈ ਦੇਣ ਦੇ ਵਿੱਚ ਅਸਫਲ ਰਹਿੰਦੇ ਨੇ। ਭਾਵ CBSA ਨੂੰ ਇਹਨਾਂ ਗਾਹਕਾਂ ਦੀ ਜਾਂਚ, ਪਤਾ ਲਗਾਉਣ ਤੇ ਕੁਝ ਮਾਮਲਿਆਂ ਦੇ ਵਿੱਚ ਨਜ਼ਰਬੰਦ ਕਰਨ ਦੇ ਲਈ ਕਾਫੀ ਸਰੋਤ ਵੀ ਖਰਚਣੇ ਪੈਂਦੇ ਨੇ ਔਰ ਕਾਫੀ ਖਰਚਣੇ ਵੀ ਚਾਹੀਦੇ ਨੇ। ਉਹਨਾਂ ਕਿਹਾ ਕਿ ਕਿਸੇ ਵਿਅਕਤੀ ਦੇ ਰਿਹਾਇਸ਼ੀ ਪਤੇ, ਰੋਜ਼ਗਾਰ, ਪਰਿਵਾਰਕ ਸਥਿਤੀ, ਹੋਰ ਚੀਜ਼ਾਂ ਦੇ ਨਾਲ-ਨਾਲ ਐਪ ਰਾਹੀਂ ਨਿਯਮਤ ਅਪਡੇਟ ਪ੍ਰਾਪਤ ਕਰਨਾ CBSA ਨੂੰ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਨ ਦੀ ਇਜਾਜ਼ਤ ਦੇਵੇਗਾ, ਜਿਸ ਦੀ ਵਰਤੋਂ ਜਿਹੜੀ ਹੈ ਉਹ ਗੈਰ ਪਾਲਣਾ ਦੇ ਕਿਸੇ ਵੀ ਸ਼ੁਰੂਆਤੀ ਸੰਕੇਤਾਂ ਲਈ ਗਾਹਕ ਦੇ ਨਾਲ ਸੰਪਰਕ ਕਰਨ ਤੇ ਨਿਗਰਾਨੀ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਇੱਕ ਬੁਲਾਰੇ ਨੇ ਕਿਹਾ ਹੈ ਕਿ ਏਜੰਸੀ ਨੇ ਇਸ ਸਮਾਰਟਫੋਨ ਐਪ ਨੂੰ ਵਿਦੇਸ਼ੀ ਨਾਗਰਿਕਾਂ ਤੇ ਇਮੀਗ੍ਰੇਸ਼ਨ ਲਾਗੂ ਕਰਨ ਦੀਆਂ ਸ਼ਰਤਾਂ ਦੇ ਅਧੀਨ ਸੂਬਾਈ ਨਿਵਾਸੀਆਂ ਨੂੰ CBSA ਦਫ਼ਤਰ ਦੇ ਵਿੱਚ ਵਿਅਕਤੀਗਤ ਤੌਰ ਤੇ ਆਉਣ ਤੋਂ ਬਿਨਾਂ ਰਿਪੋਰਟ ਕਰਨ ਦੀ ਇਜਾਜ਼ਤ ਦੇਣ ਦੇ ਲਈ ਤਿਆਰ ਕੀਤਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।